ਹਾਂਜੀ ਵੀਰੇ, ਕੀ ਨਾਮ ਆ ਤੁਹਾਡਾ?
ਰਾਜਦੀਪ ਸਿੰਘ ਆ ਜੀ।
ਕਿਹੜਾ ਪਿੰਡ ਆ ਤੁਹਾਡਾ?
ਅਗੌਲ ਪਿੰਡ ਆ ਜੀ।
ਅਗੌਲ।
ਹਾਂ ਜੀ, ਨਾਭਾ ਤਹਿਸੀਲ।
ਕੀ ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੈਨੂੰ ਬਹੁਤ ਟਾਈਮ ਤੋਂ ਜੀ ਲੱਤ ਦੀ ਪ੍ਰੋਬਲਮ ਸੀ ਅਤੇ ਦਰਦ ਕਰਦੀ ਰਹਿੰਦੀ, ਬਹੁਤ ਥਾਵੇਂ ਦਿਖਾਈ ਆਪਣੇ ਖੰਨੇ ਤੱਕ, ਮਹਿੰਗੇ ਮਹਿੰਗੇ ਹੋਸਪਿਟਲ ਦਿਖਾਇਆ, ਲੱਖ ਡੇਢ ਲੱਖ ਰੁਪਈਆ ਲਾਇਆ ਮੈਂ।
ਅੱਛ
ਤਿੰਨ ਸਾਲ ਤੋਂ ਪ੍ਰੋਬਲਮ ਤੀ ਜੀ ਮੈਨੂੰ।
ਅੱਛਾ। ਅੱਛਾ ਜੀ।
ਅਤੇ ਮੈਨੂੰ ਹੌਲੀ ਹੌਲੀ ਇਸ ਮੇਰੇ ਰਿਸ਼ਤੇਦਾਰਾਂ ਨੇ ਦੱਸਿਆ ਵੀ ਆਪਣੇ ਅਮਰਗੜ੍ਹ ਪਿੰਡ ਵੀ।
ਅੱਛਾ ਜੀ, ਫਿਰ ਤੁਸੀਂ ਅਮਰਗੜ੍ਹ ਆਏ ਅਤੇ ਇੱਥੇ ਆ ਕੇ ਤੁਹਾਨੂੰ ਇਲਾਜ ਕਰਾਉਣ 'ਚ ਕੋਈ ਪ੍ਰੋਬਲਮ, ਕੋਈ ਤਕਲੀਫ ਤਾਂ ਨਹੀਂ ਹੋਈ?
ਹਾਂਜੀ ਹਾਂ। ਨਹੀਂ, ਪ੍ਰੋਬਲਮ ਕੋਈ ਨਹੀਂ ਹੋਈ ਨਹੀਂ ਮੈਨੂੰ ਜੀ, ਅਤੇ ਮੇਰਾ ਦੂਸਰਾ ਗੇੜਾ ਜੀ ਅੱਜ, ਮੈਨੂੰ ਬਹੁਤ ਫਰਕ ਪੈ ਗਿਆ ਮਤਲਬ।
ਹੁਣ ਕੰਮ ਕਾਰ ਕਰਦੇ ਹੋ ਕੋਈ?
ਹਾਂਜੀ ਹਾਂ, ਕੰਮ ਬਹੁਤ ਕਰਦਾ ਮੈਂ ਹੁਣ।
ਕੋਈ ਵਜਨ ਭਾਰ ਚੱਕ ਲੈਂਦੇ ਹੋ?
ਵਜਨ ਭਾਰ ਪੂਰਾ ਚੱਕਦੇ ਹਾਂ, ਮਤਲਬ ਪਹਿਲਾਂ ਨਾਲੋਂ ਬਹੁਤ ਫਰਕ ਆ।
ਅਤੇ ਹੁਣ ਕੋਈ ਦਰਦ ਨਹੀਂ ਹੈਗਾ?
ਦਰਦ ਕੋਈ ਨਹੀਂ ਹੈਗਾ ਜੀ ਹੁਣ ਮੈਨੂੰ।
ਤੁਹਾਡੀ ਲੱਤ 'ਚ ਦਰਦ ਜਾਂਦਾ ਸੀ, ਉਹ ਬਿਲਕੁਲ ਠੀਕ ਹੈ?
ਹਾਂਜੀ ਹਾਂ, ਬਿਲਕੁਲ ਠੀਕ ਆ ਜੀ ਉਹ।
ਅਤੇ ਜਿਨ੍ਹਾਂ ਨੂੰ ਕੋਈ ਰੀੜ੍ਹ ਦੀ ਹੱਡੀ ਦੀ ਕੋਈ ਸਮੱਸਿਆ ਹੈ, ਜਿਨ੍ਹਾਂ ਨੂੰ ਕੋਈ ਸਰਵੇ
ਹਾਂ ਜੀ ਹਾਂ, ਅੱਗੇ ਤੋਂ ਅੱਗੇ ਅਸੀਂ ਦੱਸ ਰਹੇ ਹਾਂ, ਮੇਰੇ ਦੋ ਇੱਕ ਦੋ ਰਿਸ਼ਤੇਦਾਰ ਹੋਰ ਵੀ ਮੈਂ ਕਿਹਾ, ਉਹ ਆਉਣਗੇ ਜੀ ਸ਼ਾਇਦ।
ਅਮਰਗੜ੍ਹ ਆ ਸਕਦੇ ਨੇ।
ਹਾਂ ਜੀ, ਅਤੇ ਮੈਂ ਉਹਨੂੰ ਦੱਸਿਆ ਵੀ ਆਪਣੇ ਗੁਰਦੁਆਰਾ ਸਿੰਘ ਸਭਾ ਜਾ ਕੇ ਆਪਣਾ ਪਬਲਿਕ ਕਲੀਨਿਕ ਆ, ਵੀ ਉੱਥੇ ਆਪਾਂ ਆ ਸਕਦੇ ਹਾਂ ਜੀ, ਵੀ ਬਹੁਤ ਵਧੀਆ ਇਲਾਜ ਕੀਤਾ ਜੀ।
ਪਬਲਿਕ ਕਲੀਨਿਕ ਅਮਰਗੜ੍ਹ। ਹਾਂ ਹਾਂ, ਕੋਈ ਜ਼ਿਆਦਾ ਕੋਈ ਤਕਲੀਫ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ?
ਨਹੀਂ, ਕੋਈ ਤਕਲੀਫ ਨਹੀਂ ਹੈਗੀ ਜੀ ਹੁਣ ਕਿਸੇ ਵੀ ਤਰ੍ਹਾਂ ਦੀ।